ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਪਕੌੜਾ ਬਣਾਵਾਂਗੇ। ਬ੍ਰੈਡ ਪਕੌੜਾ ਬਣਾਉਣ ਦੇ ਲਈ ਆਪਾਂ ਇੱਕ ਬਾਉਲ ਲਿਆ ਹੈ। ਇੱਕ ਕੌਲੀ ਬੇਸਣ ਪਾਵਾਂਗੇ ਬਾਉਲ ਦੇ ਵਿੱਚ। ਅੱਧਾ ਛੋਟਾ ਚਮਚ ਬੇਕਿੰਗ ਪਾਊਡਰ ਪਾਵਾਂਗੇ। ਇਸ ਦੇ ਨਾਲ ਬ੍ਰੈਡ ਪਕੌੜੇ ਵਧੀਆ ਬਣ ਕੇ ਤਿਆਰ ਹੋਣਗੇ। ਇੱਕ ਛੋਟਾ ਚਮਚ ਨਮਕ ਲਵਾਂਗੇ। ਮੈਂ ਨਮਕ ਇੱਕ ਚਮਚ ਲਿਆ, ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਇੱਕ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਜੀਰਾ ਪਾਊਡਰ ਲਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਲਵਾਂਗੇ। ਹੱਥਾਂ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਮਸਲ ਕੇ ਅਜਵਾਇਣ ਪਾਵਾਂਗੇ। ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲੇ ਨੂੰ ਆਪਾਂ ਬ੍ਰੈਡ ਬਣਿਆ ਉੱਪਰ ਵੀ ਪਾ ਸਕਦੇ ਹਾਂ, ਇਸ ਤਰੀਕੇ ਨਾਲ ਵੀ ਪਾ ਸਕਦੇ ਹਾਂ। ਇੱਕ ਬਰੀਕ ਕੱਟੀ ਹੋਈ ਹਰੀ ਮਿਰਚ ਪਾਵਾਂਗੇ। ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਪਾਣੀ ਪਾ ਕੇ ਇਸ ਦਾ ਬੈਟਰ ਤਿਆਰ ਕਰ ਲਵਾਂਗੇ। ਨਾਲ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਲੰਮਸ ਨਾ ਪੈ ਜਾਣ। ਬੈਟਰ ਨੂੰ ਆਪਾਂ ਨਾ ਤਾਂ ਜ਼ਿਆਦਾ ਪਤਲਾ ਕਰਾਂਗੇ ਤੇ ਨਾ ਜ਼ਿਆਦਾ ਗਾੜਾ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਤਿਆਰ ਕਰ ਲਵਾਂਗੇ। ਇਕੱਠਾ ਪਾਣੀ ਨਹੀਂ ਪਾਵਾਂਗੇ ਤਾਂ ਕਿ ਬੈਟਰ ਗਾੜਾ ਜਾਂ ਪਤਲਾ ਨਾ ਹੋ ਜਾਵੇ, ਇਸ ਲਈ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਤਿਆਰ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਬੈਟਰ ਤਿਆਰ ਹੋ ਚੁੱਕਿਆ ਹੈ ਤੇ ਆਪਾਂ ਬੈਟਰ ਦੇ ਉੱਪਰ ਸੁੱਕੀ ਹੋਈ ਕਸੂਰੀ ਮੇਥੀ ਪਾਵਾਂਗੇ। ਕਸੂਰੀ ਮੇਥੀ ਪਾਉਣ ਦੇ ਨਾਲ ਬ੍ਰੈਡ ਪਕੌੜਾ ਹੋਰ ਵੀ ਵਧੀਆ ਬਣ ਕੇ ਤਿਆਰ ਹੋਣਗੇ। ਮਿਕਸ ਕਰ ਲਵਾਂਗੇ ਕਸੂਰੀ ਮੇਥੀ ਨੂੰ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਕੁਛ ਇਸ ਤਰੀਕੇ ਦਾ ਬੈਟਰ ਹੋਣਾ ਚਾਹੀਦਾ ਜੀ ਆਪਣਾ, ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ। ਹੁਣ ਬੈਟਰ ਤਿਆਰ ਹੋ ਚੁੱਕਿਆ ਹੈ ਤੇ ਹੁਣ ਆਪਾਂ ਬ੍ਰੈਡ ਦੀ ਤਿਆਰੀ ਕਰਦੇ ਹਾਂ ਜੀ। ਬ੍ਰੈਡ ਬਣਾਉਣ ਲਈ ਆਪਾਂ ਬ੍ਰੈਡ ਦੇ ਬਰਾਊਨ ਪਾਰਟ ਨੂੰ ਕੱਟ ਲਵਾਂਗੇ। ਇਸ ਤਰੀਕੇ ਨਾਲ ਸਾਈਡਾਂ ਕੱਟ ਲਵਾਂਗੇ। ਮੈਂ ਇੱਥੇ ਇਸ ਤਰੀਕੇ ਨਾਲ ਚੌਰਸ ਸ਼ੇਪ ਰੱਖਾਂਗੀ ਬ੍ਰੈਡ ਦੀ। ਜੇ ਆਪਣੇ ਕੋਲ ਬ੍ਰੈਡ ਵੱਡੇ ਹੋਣ ਤਾਂ ਆਪਾਂ ਉਸ ਦੀ ਤਿਕੋਣੀ ਸ਼ੇਪ ਵੀ ਕੱਟ ਲਵਾਂਗੇ। ਇਸ ਤਰੀਕੇ ਨਾਲ ਬ੍ਰੈਡ ਦੇ ਬਰਾਊਨ ਪਾਰਟ ਨੂੰ ਅਲੱਗ ਕਰ ਦੇਵਾਂਗੇ। ਤੇ ਇਸ ਤੋਂ ਪਹਿਲਾਂ ਅਸੀਂ ਬ੍ਰੈਡ ਰੋਲ ਤੇ ਸਟਫਿੰਗ ਭਰ ਕੇ ਬ੍ਰੈਡ ਵੀ ਬਣਾਏ ਨੇ ਜੀ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਤੁਹਾਨੂੰ ਜ਼ਰੂਰ ਪਸੰਦ ਆਉਣੀ ਆ ਉਹ ਵੀਡੀਓਜ਼ ਵੀ। ਇਸ ਤਰੀਕੇ ਨਾਲ ਆਪਾਂ ਸਾਰੇ ਬ੍ਰੈਡਾਂ ਨੂੰ ਤਿਆਰ ਕਰ ਲਵਾਂਗੇ। ਹੁਣ ਸਾਰੇ ਬ੍ਰੈਡ ਤਿਆਰ ਹੋ ਚੁੱਕੇ ਨੇ। ਮੈਂ ਇੱਥੇ ਸਰ੍ਹੋਂ ਦਾ ਤੇਲ ਲਿਆ ਹੈ ਬ੍ਰੈਡ ਪਕੌੜਾ ਬਣਾਉਣ ਦੇ ਲਈ। ਆਪਾਂ ਰਿਫਾਈਨਡ ਆਇਲ ਵੀ ਲੈ ਸਕਦੇ ਹਾਂ। ਹੁਣ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਬ੍ਰੈਡ ਬਣਾਵਾਂਗੇ। ਹੁਣ ਬ੍ਰੈਡ ਨੂੰ ਆਪਾਂ ਬੈਟਰ ਦੇ ਵਿੱਚ ਡਿਪ ਕਰਕੇ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਡਿਪ ਕਰ ਲਵਾਂਗੇ ਚਮਚ ਦੀ ਮਦਦ ਦੇ ਨਾਲ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬ੍ਰੈਡ ਪਕੌੜੇ ਬਣ ਕੇ ਤਿਆਰ ਹੁੰਦੇ ਨੇ ਜੀ। ਤੇ ਫਰਾਈ ਕਰ ਲਵਾਂਗੇ ਤੇਲ ਦੇ ਵਿੱਚ। ਅਜਵਾਇਣ ਤੇ ਕਸੂਰੀ ਮੇਥੀ ਪਾਉਣ ਦੇ ਨਾਲ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ ਤੇ ਬ੍ਰੈਡ ਪਕੌੜੇ ਵਧੀਆ ਬਣ ਕੇ ਤਿਆਰ ਹੁੰਦੇ ਨੇ ਇਸ ਦੇ ਨਾਲ। ਸਾਈਡਾਂ ਚੇਂਜ ਕਰ ਦੇਵਾਂਗੇ ਪੱਕਣ ਤੇ। ਇਸ ਤਰੀਕੇ ਨਾਲ ਬ੍ਰੈਡ ਪਕੌੜੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੁੰਦੇ ਨੇ ਜੀ। ਆਪਾਂ ਇਸ ਨੂੰ ਨਾਸ਼ਤੇ ਜਾਂ ਬ੍ਰੇਕਫਾਸਟ ਦੇ ਵਿੱਚ ਬੜੀ ਆਸਾਨੀ ਦੇ ਨਾਲ ਬਣਾ ਕੇ ਖਾ ਸਕਦੇ ਹਾਂ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਕ੍ਰਿਸਪੀ ਬ੍ਰੈਡ ਪਕੌੜੇ ਬਣ ਕੇ ਤਿਆਰ ਹੋਣਗੇ ਜੀ, ਬਹੁਤ ਹੀ ਘੱਟ ਸਮੇਂ ਦੇ ਵਿੱਚ। ਤੇ ਇਸ ਤਰੀਕੇ ਨਾਲ ਹੀ ਆਪਾਂ ਦੂਸਰੇ ਬ੍ਰੈਡ ਪਕੌੜੇ ਨੂੰ ਵੀ ਐਡ ਕਰ ਦੇਵਾਂਗੇ। ਸਾਈਡਾਂ ਚੇਂਜ ਕਰ ਦੇਵਾਂਗੇ ਪੱਕਣ ਤੇ।
ਵੈਸੇ ਤੇ ਬ੍ਰੈਡ ਪਕੌੜੇ ਗੋਲਡਨ ਹੋ ਚੁੱਕੇ ਨੇ ਜੀ, ਪਰ ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਹੁਣ ਬ੍ਰੈਡ ਪਕੌੜੇ ਤਿਆਰ ਨੇ। ਬ੍ਰੈਡ ਪਕੌੜੇ ਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਬ੍ਰੈਡ ਪਕੌੜੇ ਬਣ ਕੇ ਤਿਆਰ ਹੁੰਦੇ ਨੇ ਜੀ।